ਝੋਨੇ ਦੀਆਂ ਵੱਟਾਂ ਦੇ ਉੱਤੇ ਸਪਰੇਅ ਕਰਨ ਲਈ ਇੱਕ ਟੌਪਿਕ ਤੇ ਐਲ ਗ੍ਰਿਪ ਵਾਲੀ ਗੱਲ ਕਿਸਾਨ ਵੀਰ ਬਹੁਤ ਪੁੱਛ ਰਹੇ ਨੇ, ਅਤੇ ਇਹ ਤਜਰਬਾ ਜਿਹੜਾ ਬਹੁਤ ਸੋਸ਼ਲ ਮੀਡੀਆ ਦੇ ਉੱਪਰ ਹੁੰਮ ਹੁਮਾ ਕੇ ਪ੍ਰਚਲਿਤ ਹੋ ਰਿਹਾ ਵੀ ਇਹਦੇ ਨਾਲ ਖੱਬਲ ਵੀ ਮਰ ਜਾਂਦਾ, ਹੋਰ ਸਾਰੇ ਨਦੀਨ ਵੀ ਮਰ ਜਾਂਦੇ ਨੇ ਅਤੇ ਝੋਨੇ ਨੂੰ ਵੀ ਨਹੀਂ ਕੁਝ ਹੁੰਦਾ ਹੈਗਾ। ਐਸੀਆਂ ਵੈਸੀਆਂ ਬਹੁਤ ਗੱਲਾਂ ਸਾਹਮਣੇ ਆਉਂਦੀਆਂ ਨੇ। ਇਹਦਾ ਆਪਾਂ ਨੇ ਵੀ ਆਪਣੇ ਖੇਤ ਦੇ ਵਿੱਚ ਤਜਰਬਾ ਕਰਿਆ ਅਤੇ ਉਹ ਆਪਾਂ A to Z ਸਾਰੀ ਜਾਣਕਾਰੀ ਤੁਹਾਨੂੰ ਸ਼ੇਅਰ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਣਾ ਸੰਘਿਆਂ ਵਾਲਾ। ਅੱਜ ਆਪਣੀ ਵੀਡੀਓ ਦੇ ਵਿੱਚ ਜਿਹੜੀਆਂ ਆਪਣੀਆਂ ਆਹ ਵੱਟਾਂ ਦੀ ਇੰਨੀ ਬੁਰੀ ਹਾਲਤ ਆ, ਇਹ ਸਾਰੀ ਅੰਡਰ ਟਰਾਇਲ ਆ ਜੀ। ਇਹ ਅਲੱਗ-ਅਲੱਗ ਟਰਾਇਲ ਲਗਾ ਚੁੱਕੇ ਗਏ ਨੇ ਅਤੇ ਲਾਉਣੇ ਨੇ। ਇਹ ਸਾਰਾ ਪ੍ਰੋਸੈਸ ਆ ਜਿਹੜਾ ਇਹ ਅੰਡਰ ਟਰਾਇਲ ਆਪਣਾ ਰੱਖਿਆ ਹੋਇਆ ਵੀ ਵੱਟਾਂ ਦੀ ਸਫਾਈ ਵਾਸਤੇ ਆਪਾਂ ਕੀ ਕਰੀਏ। ਅਤੇ ਇੱਕ ਟਰਾਇਲ ਜਿਹੜਾ ਆਪਾਂ ਨੇ ਜ਼ਿਆਦਾ ਪ੍ਰਫੁੱਲਤ ਚੱਲ ਰਿਹਾ ਸੀ ਕਿਸਾਨ ਵੀਰਾਂ ਦੇ ਵਿੱਚ, ਟੌਪਿਕ ਤੇ ਐਲ ਗ੍ਰਿਪ। ਆਹ ਆਪਣੀ ਜੀ ਟੌਪਿਕ ਆ, ਆਪਾਂ ਨੇ ਇੰਡੋਰਾਮਾ ਕੰਪਨੀ ਦੀ ਲਈ ਤੀ, ਇਹ ਸਸਤੀ ਜੀ ਮਿਲੀ ਆ ਜੀ, ਡੇਢ ਕੁ ਸੌ ਰੁਪਈਏ ਕੇ ਆਪਣੇ ਇੱਕ ਪੈਕਟ ਡੇਢ ਕੁ ਸੌ ਰੁਪਈਏ ਦਾ ਮਿਲਿਆ ਇਹ। ਅਤੇ ਆਹ ਕਲੋਡੀਨਾ ਫੋਬ ਪ੍ਰੋਪਰਾਗਾਇਲ ਪਤਾ ਨਹੀਂ ਕੀ ਹੈ ਇਹ, ਕਿਹੜਾ ਸਾਲਟ ਹੁੰਦਾ ਇਹ ਆਪਣਾ, ਜਾਣੀ ਕਿ ਚੱਲੋ ਮੇਨ ਮਕਸਦ ਆ ਜਿਹੜਾ ਟੂ the point ਗੱਲ ਕਰਨ ਦੀ ਆ ਵੀ ਇਹ ਟੌਪਿਕ ਵਾਲਾ ਸਾਲਟ ਆ, ਇੰਡੋਰਾਮ ਕੰਪਨੀ ਦਾ ਲਿਆ ਤੀ। ਇੱਕ ਸੌ ਸੱਠ ਗ੍ਰਾਮ ਹੁੰਦਾ ਜੀ ਇਹ ਜਿਹੜਾ ਸਾਰਾ ਪੈਕਟ ਹੁੰਦਾ ਇਹ। ਇਹਨੂੰ ਇੱਕ ਸੌ ਸੱਠ ਗ੍ਰਾਮ ਦੇ ਸਟੈਂਡਰਡ ਫਾਰਮੂਲੇਸ਼ਨ ਦੇ ਵਿੱਚ ਵੇਚਿਆ ਜਾਂਦਾ ਅਤੇ ਇਹਦੇ ਵਿੱਚੋਂ ਅੱਠ ਪੁੜੀਆਂ ਨਿਕਲਦੀਆਂ ਨੇ। ਅਤੇ ਆਪਾਂ ਨੇ ਜਿਹੜੀ ਸਪਰੇਅ ਕਰੀ ਤੀ ਉਹ ਕਰੀ ਤੀ ਜੀ ਤਿੰਨ ਪੁੜੀਆਂ ਇੱਕ ਪੰਪ ਦੇ ਵਿੱਚ ਪਾ ਕੇ। ਆਹ ਆਪਣਾ ਹੈਂਡ ਪੰਪ ਆ ਸੋਲਾਂ ਲੀਟਰ ਵਾਲਾ, ਤਿੰਨ ਪੁੜੀਆਂ ਆਪਾਂ ਨੇ ਇਹ ਪਾਈਆਂ ਜੀ। ਅਤੇ ਇਹਦੇ ਨਾਲ ਹੈਗੀ ਤੀ ਆਪਣੇ ਕੋਲੇ ਐਲ ਗ੍ਰਿਪ, ਆਹ ਤਾਂ ਐਲ ਮੈਕਸ ਹੈ। ਐਲ ਗ੍ਰਿਪ ਵਾਲੀ ਇੱਥੇ ਪੁੜੀ ਜੀ ਖੋ ਗਈ ਹੋਊਗੀ, ਪਤਾ ਨਹੀਂ, ਮੈਨੂੰ ਲੱਗਦਾ ਮੈਂ ਅੰਦਰ ਸਿੱਟਤੀ। ਜਿਹੜਾ ਜਾਣੀ ਕਿ ਟਰਾਇਲ ਆਪਾਂ ਨੇ ਕਰਿਆ ਉਹ ਗੱਲਬਾਤ ਕਰਦੇ ਹਾਂ ਕਿ ਆਹ ਬਈਆ ਪੁੜੀ ਲੱਭ ਗਈ ਐਲ ਗ੍ਰਿਪ, ਜਾਣੀ ਕਿ ਆਲ ਗ੍ਰਿਪ ਦੇ ਨਾਂ 'ਤੇ ਇਹ ਕਿਸੇ ਹੋਰ ਇਹ ਕਾਪੀ ਕੀਤਾ ਹੋਇਆ ਨਾਂ ਕਿਸੇ ਹੋਰ ਕੰਪਨੀ ਦੀ ਹੈ ਇਹ। ਇਹ ਸੁਪਰ ਫੋਰਡ ਇਨਸੈਕਟੀਸਾਈਡ ਦੀ ਹੈ, ਸੁਪਰ ਫੋਰਡ ਇਨਸੈਕਟੀਸਾਈਡ ਦੀ ਐਲ ਗ੍ਰਿਪ ਮੈਟਸਲਫਿਊਰਨ ਮਿਥਾਈਲ ਵੀਹ ਪਰਸੈਂਟ। ਇਹ ਅੱਠ ਗ੍ਰਾਮ ਦੀ ਪੁੜੀ ਹੈ ਜੀ, ਅੱਠ ਗ੍ਰਾਮ ਦੀ ਪੁੜੀ ਇੱਕ ਪੰਪ ਦੇ ਵਿੱਚ ਪਾਈ ਆ ਜੀ ਇਹ। ਅਤੇ ਨਾਲ ਆਪਾਂ ਨੇ ਆਹ ਪਾਈਆਂ ਨੇ ਇਹਦੀਆਂ ਤਿੰਨ ਪੁੜੀਆਂ, ਇਹ ਚੋਂ ਅੱਠ ਪੁੜੀਆਂ ਨਿਕਲਦੀਆਂ ਨੇ। ਤਿੰਨ ਪੁੜੀਆਂ ਆਪਾਂ ਨੇ ਇੱਕ ਦੇ ਵਿੱਚ ਪਾਈਆਂ ਨੇ। ਮੰਨ ਲਓ ਛੇ ਪੁੜੀਆਂ ਦੋ ਪੰਪਾਂ ਦੇ ਵਿੱਚ, ਅਤੇ ਉਸ ਤੋਂ ਬਾਅਦ ਬਚ ਜਾਂਦੀਆਂ ਦੀਆਂ ਦੋ, ਜਿਹੜੀਆਂ ਉਹ ਦੋ ਬਚਦੀਆਂ ਦੀਆਂ ਉਹ ਪੌਣਾ ਕੁ ਪੰਪ ਕਰ ਲੈਂਦੇ ਸੀ। ਇਹ ਆਪਾਂ ਨੇ ਸਾਰੇ ਪੈਕਟ ਦਾ ਟਰਾਇਲ ਲਾ ਚੁੱਕੇ ਅਤੇ ਨਾਲ ਆਪਾਂ ਪੁੜੀ ਪਾਉਂਦੇ ਰਹੇ ਹਾਂ। ਹਰੇਕ ਪੰਪ ਦੇ ਵਿੱਚ ਇੱਕ ਅੱਠ ਗ੍ਰਾਮ ਐਲ ਗ੍ਰਿਪ ਇੱਕ ਪਾਉਂਦੇ ਰਹੇ ਹਾਂ। ਅਤੇ ਜਿਹੜੀ ਆਹ ਐਲਮੈਕਸ ਵਾਲੀ ਪਈ ਆ, ਐਲਮੈਕਸ ਦਾ ਸਾਲਟ ਆ ਇਹ ਪਾਈ ਮਿਕਸ ਪੀ ਆਈ ਕੰਪਨੀ ਦੀ, ਅਤੇ ਇਹ ਟਰਾਇਲ ਕਰਿਆ ਤੀ ਜੀ ਆਪਾਂ ਨੇ ਨੋਮਨੀ ਗੋਲਡ ਦੇ ਨਾਲ। ਨੋਮਨੀ ਗੋਲਡ ਦੇ ਨਾਲ ਇਹ ਆਪਾਂ ਨੇ ਮਿਕਸ ਕਰਕੇ ਸਪਰੇਅ ਕਰੀ ਦੀ। ਇਹ ਤੁਹਾਨੂੰ ਆਪਾਂ ਦੋਵੇਂ ਟਰਾਇਲ, ਇਹਦੇ ਨਾਲ ਇੱਕ ਉਹ ਵੀ ਪਾਈ ਦੀ ਆਪਾਂ ਨੇ ਸਾਥੀ, ਯੂ ਪੀ ਐਲ ਦੀ ਆਉਂਦੀ ਆ ਜਿਹੜੀ, ਉਹਨਾਂ ਦਾ ਵੀ ਟਰਾਇਲ ਦਿਖਾਵਾਂਗੇ ਤੁਹਾਨੂੰ, ਸਾਰੇ ਦਿਖਾਉਣੇ ਆ। ਅਤੇ ਆਪਣੀ ਹੁਣ ਗੱਲ ਤੁਸੀਂ ਸਮਝ ਗਏ ਵੀ ਜਿਹੜੀ ਪਹਿਲਾਂ ਆਪਾਂ ਨੇ ਟਰਾਇਲ ਲਾਇਆ ਉਹ ਕਰਿਆ ਜੀ ਇਹਦੀਆਂ ਆਪਣੀਆਂ ਟੋਪਿਕ ਸਾਲਟ ਦੀਆਂ ਤਿੰਨ ਪੁੜੀਆਂ ਅਤੇ ਨਾਲ ਅੱਠ ਗ੍ਰਾਮ ਐਲ ਗ੍ਰਿਪ, ਸਿਰਫ ਔਰ ਸਿਰਫ ਇਹ ਪਾ ਕੇ ਆਪਾਂ ਨੇ ਟਰਾਇਲ ਲਾਇਆ ਤੀ। ਉਹ ਟਰਾਇਲ ਦਾ ਕੀ ਨਤੀਜਾ ਆਇਆ, ਇਹਨੂੰ ਜੀ ਅੱਠ ਨੌ ਦਿਨ ਹੋ ਗਏ ਅਤੇ ਪੰਜਵੇਂ ਛੇਵੇਂ ਦਿਨ ਯਾਨੀ ਕਿ ਆਹ ਵੱਟ ਇੱਥੋਂ ਜਿੱਥੋਂ ਤੁਹਾਨੂੰ ਆਹ ਥੋੜ੍ਹਾ ਜਿਹਾ ਦਿਖਦਾ ਪੀਲਾ ਪੀਲਾ ਹੋਇਆ, ਇੱਥੋਂ ਇਹ ਟਰਾਇਲ ਸ਼ੁਰੂ ਕਰਿਆ ਸੀ। ਅਤੇ ਟੋਪਿਕ ਦਾ, ਟੋਪਿਕ ਦੇ ਨਾਲ ਐਲ ਗ੍ਰਿਪ ਅੱਠ ਗ੍ਰਾਮ, ਦੋ ਤਿੰਨ ਪੁੜੀਆਂ ਟੋਪਿਕ ਦੀਆਂ। ਦੇਖੋ ਜੀ, ਜਿਹੜਾ ਖੱਬਲ ਆ, ਖੱਬਲ ਦੀ ਤਾਂ ਜੜ ਸੁੱਕਦੀ ਆਉਂਦੀ ਆ, ਇਹਦੇ ਵਿੱਚ ਕੋਈ ਕਿਸਾਨ ਵੀਰ ਇਹ ਨਹੀਂ ਕਹਿ ਸਕਦਾ ਵੀ ਖੱਬਲ ਇਹਦੇ ਨਾਲ ਮਰਿਆ ਨਹੀਂ ਹੈਗਾ। ਅਤੇ ਬਹੁਤ ਕਿਸਾਨ ਵੀਰ ਸਵਾਲ ਇਹ ਪੁੱਛਦੇ ਨੇ ਵੀ ਝੋਨੇ ਨੂੰ ਕਿੰਨਾ ਕੁ ਇਫੈਕਟ ਹੋਇਆ। ਆਹ ਆਪਣਾ ਜੀ ਝੋਨਾ ਹੈਗਾ ਸੁਪਰੀਮ ਇੱਕ ਸੌ ਦਸ, ਆਹ ਹੈਗਾ ਜੀ ਪੂਸਾ ਚੁਤਾਲੀ, ਅਤੇ ਝੋਨੇ ਨੂੰ ਵੀ ਬਹੁਤ ਜ਼ਿਆਦਾ ਇਫੈਕਟ ਹੋਇਆ। ਆਹ ਦੇਖੋ ਕੋਲੇ ਕੋਲੇ ਆਹ ਵੱਟ ਦੇ ਕੋਲੇ ਕੋਲੇ ਨਾ ਇਹਦੀਆਂ ਗੋਭਾਂ ਇੱਕ ਇੱਕ ਆਪਣੇ ਲਾਈਨ ਦੀਆਂ ਇੱਕ ਇੱਕ ਬੂਝੇ ਦੀਆਂ ਗੋਭਾਂ ਸੁਕਾ ਦਿੱਤੀਆਂ ਨੇ ਇਹਨੇ। ਆਹ ਦੇਖੋ ਬੁਰੀ ਤਰ੍ਹਾਂ ਇਹ ਗੋਭ ਦੀ ਸੁੰਡੀ ਨਹੀਂ ਪਈ ਹੋਈ, ਇਹ ਗੋਭਾਂ ਇਹਨੇ ਸੁਕਾਈਆਂ ਨੇ, ਕਿਉਂਕਿ ਜੇ ਗੋਭ ਦੀ ਸੁੰਡੀ ਹੁੰਦੀ ਵਿੱਚ ਵੀ ਹੁੰਦੀ ਖੇਤ ਦੇ ਨਾ। ਇਹ ਇੱਕ ਇੱਕ ਲਾਈਨ ਦੇ ਵਿੱਚ ਯਾਨੀ ਕਿ ਜੀਰੀ ਨੂੰ, ਝੋਨੇ ਨੂੰ ਪੂਰਾ ਇਫੈਕਟ ਕਰਦੀ ਆ ਇਹ। ਇਹ ਰਿਜ਼ਲਟ ਹੁਣ ਦੇਖ ਲਿਆ ਤੁਸੀਂ, ਇਹਦਾ ਵੀ ਨਾਸ ਕਰਦੀ ਆ। ਮੰਨ ਲਓ ਇਹ ਕਹਿ ਸਕਦੇ ਹੋ ਤੁਸੀਂ ਵੀ ਰਾਉਂਡ ਅਪ ਦੀ ਜਗ੍ਹਾ 'ਤੇ ਵਰਤ ਸਕਦੇ ਹੋ, ਜਿਹੜੀ ਪਹਿਲਾਂ ਰਾਉਂਡ ਅਪ ਆਉਂਦੀ ਹੁੰਦੀ ਸੀ ਹਰੇ ਲੀਟਰਾਂ ਵਾਲੀ, ਰਾਉਂਡ ਅਪ ਦੇ ਵਾਂਗੂ ਕੰਮ ਕਰਦੀ ਆ, ਵੀ ਖੱਬਲ ਦਾ ਤਾਂ ਕਰਦੀ ਆ ਤਹਿਸ ਨਹਿਸ ਪੂਰਾ। ਇਹ ਮੰਨ ਲਓ ਹੁਣ ਦੋ ਚਾਰ ਦਿਨਾਂ ਤੱਕ ਆਪਾਂ ਹੋਰ ਰਿਪੋਰਟ ਪਾ ਦਾਂਗੇ ਵੀ ਖੱਬਲ ਕਿੰਨਾ ਕੁ ਜਿਉਂਦਾ ਰਹਿੰਦਾ, ਪਰ ਇਹ ਜਿਉਂਦਾ ਰਹਿੰਦਾ ਨਹੀਂ ਹੈਗਾ। ਜਿਹੜੇ ਹਿਸਾਬ ਨਾਲ ਇਹ ਸੁੱਕ ਰਿਹਾ, ਦਿਨੋਂ ਦਿਨ ਥੱਲੇ ਜਾ ਰਿਹਾ, ਵੀ ਇਹ ਮਰੂਗਾ। ਚੌੜੇ ਪੱਤਿਆਂ ਵਾਲੇ ਨਦੀਨ ਮਾਰ ਤੇ ਐਲ ਗ੍ਰਿਪ ਨੇ। ਅਤੇ ਦੂਸਰਾ ਟਰਾਇਲ ਕਰਿਆ ਤੀ ਜੀ ਆਪਾਂ ਨੇ ਉਹੀ ਨੋਮਨੀ ਗੋਲਡ ਨਾਲ ਸਾਥੀ। ਨੋਮਨੀ ਗੋਲਡ ਪਾਈ ਜੀ ਪੱਚੀ ਐਮ ਐਲ ਏ ਸੋਲਾਂ ਲੀਟਰ ਵਾਲੇ ਪੰਪ ਦੇ ਵਿੱਚ, ਸਾਥੀ ਪਾਈ ਆਪਾਂ ਨੇ ਵੀਹ ਗ੍ਰਾਮ, ਅਤੇ ਪਾਈ ਮੈਕਸ ਜਿਹੜੀ ਪਾਈ ਤੀ ਆਪਾਂ ਨੇ ਇਹ ਪਾਈ ਹੈ ਜੀ ਦੋ ਗ੍ਰਾਮ ਇੱਕ ਪੰਪ ਦੇ ਵਿੱਚ।
ਅੱਠ ਗ੍ਰਾਮ ਦੀ ਪੁੜੀ ਆ ਜਿਹੜੀ ਉਹ ਪਾਈਮੈਕਸ ਦੀ, ਜਿਹਨੂੰ ਆਪਾਂ ਐਲਮੈਕਸ ਵੀ ਕਹਿ ਦਿੰਦੇ ਆ। ਤੇ ਅੱਜ ਮੈਂ ਫੇਰ ਇਹੀ ਸਪਰੇਅ ਕਰਨ ਜਾ ਰਿਹਾ। ਆ ਸਾਲਟ ਲੈ ਕੇ ਆਇਆ ਇਹਦੇ ਵਾਲਾ, ਨੋਮਨੀ ਗੋਲਡ ਵਾਲਾ ਅਡਾਮਾ ਕੰਪਨੀ ਦਾ, ਤੇ ਐਲਮੈਕਸ ਬਾਈ ਨੇਮ ਲਿਆਂਦੀ ਕੋਰਟੇਵਾ ਕੰਪਨੀ ਦੀ, ਜਿਹਨੂੰ ਡਿਊ ਪੌਂਡ ਦੀ ਕਹਿ ਦਿੰਦੇ ਆ। ਇਹ ਆਪਣੇ ਸਪਰੇਅ ਕਰੀ ਹੋਈ ਤੀ ਜੀ ਇੱਧਰ ਆਪਣੇ ਆਹ ਨਦੀਨ ਨੇ ਜਿਹੜੇ ਇੱਥੇ ਆਹ ਤੁਹਾਨੂੰ ਦਿਖ ਰਹੇ ਨੇ। ਇਹਨੂੰ ਤਿੰਨ ਕੁ ਦਿਨ ਹੋਏ ਨੇ ਜੀ ਕਰੀ ਨੂੰ। ਇਹਦਾ ਵੀ ਬਹੁਤ ਸੋਹਣਾ ਰਿਜ਼ਲਟ ਆ। ਕੱਚੇ ਕੁੱਚੇ ਕੱਖ ਤਾਂ ਕੋਈ ਸੜਦੀ ਨਹੀਂ। ਇਕੱਲਾ ਮੰਨ ਲਓ ਇਹ ਕਹਿ ਸਕਦੇ ਹਾਂ ਆਪਾਂ ਵੀ ਖੱਬਲ ਰਹੂਗਾ। ਜੇ ਖੱਬਲ ਰਹਿ ਗਿਆ ਉਹਦੀ ਕੋਈ ਗੱਲ ਨਹੀਂ, ਉਹਨਾਂ ਕੁ ਕੋਲੋਂ ਵੱਢ ਕੇ ਬਾਅਦ 'ਚ ਰਾਉਂਡ ਅਪ ਮਾਰ ਦਾਂਗੇ। ਹਰੇ ਲੀਟਰਾਂ ਵਾਲੀ ਵੀ ਮਿਲੀ ਜਾਂਦੀ ਆ ਹੁਣ ਤਾਂ, ਅਤੇ ਦੂਸਰੀ ਲਿਬਰਟੀ ਵੀ ਮਿਲੀ ਜਾਂਦੀ ਆ ਪੀਲੇ ਲੀਟਰਾਂ ਵਾਲੀ। ਨਹੀਂ ਲਿਬਰਟੀ ਮਾਰ ਦਾਂਗੇ, ਨਹੀਂ ਰਾਉਂਡ ਅਪ ਮਾਰ ਦਾਂਗੇ। ਜੇ ਕੋਈ ਉਹਨਾਂ ਦਾ ਟੈਕਨੀਕਲ ਮਿਲਿਆ ਉਹ ਮਾਰ ਦਾਂਗੇ। ਦੋਵਾਂ ਦੇ ਰਿਜ਼ਲਟ ਜਾਣੀ ਕਿ ਤੁਹਾਨੂੰ ਦਿਖਾ ਤੇ। ਇਹਦਾ ਰਿਜ਼ਲਟ ਹਜੇ ਸਾਹਮਣੇ ਜ਼ਿਆਦਾ ਆਇਆ ਨਹੀਂ, ਤਿੰਨ ਕੁ ਦਿਨਾਂ ਤੱਕ ਆ ਜਾਊਗਾ। ਜੇ ਕਿਸੇ ਵੀਰ ਦਾ ਸਵਾਲ ਹੋਇਆ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਿਓ, ਅਤੇ ਜੇ ਕਿਸੇ ਨੇ WhatsApp group join ਕਰਨਾ ਡਿਸਕ੍ਰਿਪਸ਼ਨ 'ਚ ਲਿੰਕ ਆ।